ਖਹਿਰਾ ਸਾਹਿਬ ਤੇ ਬਾਜਵਾ ਸਾਹਿਬ, ਆਪਣੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਣੀ ਮਿਹਨਤ ਦੇ ਸਦਕਾ ਤੇ ਆਪਣੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹੁੰਦਾ। ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ। ਉਹ ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਲਿਓ, ਜਿਹੜਾ ਮਰਜ਼ੀ ਪੇਚਾ ਪਾ ਦਿਓ, ਭੱਜਣਾ ਹੋਊ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ। ਖਹਿਰਾ ਸਾਹਿਬ ਤੇ ਬਾਜਵਾ ਸਾਹਿਬ, ਆਪਣੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਣੀ ਮਿਹਨਤ ਦੇ ਸਦਕਾ ਤੇ ਆਪਣੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹੁੰਦਾ। ਤੇ ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ। ਉਹ ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਲਿਓ, ਜਿਹੜਾ ਮਰਜ਼ੀ ਪੇਚਾ ਪਾ ਦਿਓ, ਭੱਜਣਾ ਹੋਊ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਣੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ, ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਹੋਏ ਹੁੰਦੇ ਆ, ਅਸੀਂ ਮਿਹਨਤ ਕਰਨ ਵਾਲੇ ਬੰਦੇ ਆ। ਖਹਿਰਾ ਸਾਹਿਬ ਤੇ ਬਾਜਵਾ ਸਾਹਿਬ, ਆਪਣੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਣੀ ਮਿਹਨਤ ਦੇ ਸਦਕਾ ਤੇ ਆਪਣੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹੁੰਦਾ। ਤੇ ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ। ਉਹ ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਲਿਓ, ਜਿਹੜਾ ਮਰਜ਼ੀ ਪੇਚਾ ਪਾ ਦਿਓ, ਭੱਜਣਾ ਹੋਊ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਣੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ।
ਇੱਥੇ ਖੜ ਕੇ ਬੋਲ ਰਹੇ ਆ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ। ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ, ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਹੋਏ ਹੁੰਦੇ ਆ। ਅਸੀਂ ਮਿਹਨਤ ਕਰਨ ਵਾਲੇ ਬੰਦੇ ਆ।